ਇਹ ਧੱਕੇਸ਼ਾਹੀ ਪੁਲਿਸ ਕਰਦੀ ਹੈ, ਇੱਕ ਬੰਦੇ ਨੂੰ ਫੋਨ ਕਰਦੀ ਹੈਗੀ ਹੈ, ਉਹ ਬੰਦੇ ਨੂੰ ਕਹਿੰਦੇ ਜੀ ਵੈਪਨ ਡਿਪੋਜ਼ਿਟ ਕਰਾ ਦਿਓ। ਉਹ ਕਹਿੰਦਾ ਜੀ ਮੈਂ ਤਾਂ ਗਾਈਡਲਾਈਨਸ 'ਚ ਫੋਲੋ ਨਹੀਂ ਕਰਦਾ ਹੈਗਾ। ਅੱਗੋਂ ਕਹਿੰਦੇ ਜੀ ਤੁਹਾਡਾ ਲਾਇਸੈਂਸ ਕੈਂਸਲ ਕਰਾ ਦਾਂਗੇ। ਉਹਦਾ ਜਮ੍ਹਾਂ ਕਰਾ ਦਿੰਦਾ ਵਿਚਾਰਾ ਡਰਦਾ। ਹੁਣ ਲੋਕੀ ਪਿੰਡਾਂ 'ਚ ਢਾਣੀਆਂ ਤੇ ਡੇਰਿਆਂ 'ਚ ਬੈਠੇ ਹੈਗੇ ਆ ਤੇ ਉਹ ਪਿੰਡਾਂ 'ਚ ਵਿਚਾਰੇ ਦੂਰ ਦੁਰਾਡੇ ਬੈਠੇ ਹੈਗੇ ਆ, ਕੋਈ ਨਹਿਰਾਂ ਦੇ ਕੰਢਿਆਂ ਤੇ ਆ, ਕੋਈ ਕਿਧਰੇ ਆ, ਤੇ ਇੰਨਾ ਕ੍ਰਾਈਮ ਹੋ ਰਿਹਾ ਹੈਗਾ। ਲੇਟੈਸਟ ਜਿਹੜੀਆਂ 23 ਦੀਆਂ ਇੰਸਟਰਕਸ਼ਨ ਨੇ, ਜੂਨ 23 ਦੀਆਂ ਇੰਸਟਰਕਸ਼ਨਸ ਨੇ, ਉਹਨਾਂ ਦੇ ਮੁਤਾਬਕ ਕਿਸੇ ਵੀ ਬੰਦੇ ਦਾ ਲਾਇਸੈਂਸ ਹੋਲਡਰ ਹੈ ਜਿਹਦੇ ਕੋਲ ਜਿਹਦਾ ਕਲੀਨ ਰਿਕਾਰਡ ਹੈਗਾ, he is not required to deposit the weapon.
ਅਸੀਂ ਜਿਨ੍ਹਾਂ ਤੋਂ ਸ਼ਾਇਦ ਕੁਝ ਸਿੱਖਣਾ ਹੈ ਕੱਲ੍ਹ ਨੂੰ ਨਵੀਂ ਨੌਜਵਾਨ ਪੀੜ੍ਹੀ ਨੇ, ਉਹੀ ਸਾਨੂੰ ਝੂਠ ਦੇ ਅੰਦਰ ਲੈ ਕੇ ਜਾਂ ਜੋ ਵੀ ਆਪਣਾ ਐਕਸਰਸਾਈਜ਼ ਘਟਾਉਣ ਵਾਸਤੇ ਕਿ ਹਾਂ ਜੀ ਸਾਨੂੰ ਕੰਮ ਕਰਨਾ ਪਊਗਾ, ਇੱਕ ਬਲੈਂਕਟ ਆਰਡਰ ਪਾਸ ਕਰ ਦਿਓ, ਜੋ ਕਿ ਇਹ ਨਹੀਂ ਕਰਦੇ। ਜਦੋਂ ਅਸੀਂ ਰਿਟ ਪਾਈ ਹੈ, ਮੇਰੀ ਵੀ ਸਾਡੇ ਕੰਸਰਨਡ SHO ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਆਪ ਜਾ ਕੇ ਥਾਣੇ ਦੇ ਅੰਦਰ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ, ਕਹਿੰਦੇ ਜੀ ਮੈਨੂੰ ਤਾਂ ਇਸ ਗਾਈਡਲਾਈਨਸ ਬਾਰੇ ਕੁਝ ਨਹੀਂ ਪਤਾ।
ਇਹ ਕੀ ਹੈ, ਇੱਕ ਸਿੰਪਲ ਜਿਹਾ ਆਰਡਰ ਡੀਐਮ ਕਰ ਦਿੰਦਾ ਵੀ ਵੈਪਨਸ ਡਿਪੋਜ਼ਿਟ ਕਰਾਓ। ਉਹਦੇ ਬੇਸਿਸ ਤੇ ਪੁਲਿਸ ਵਾਲੇ ਸਾਰਿਆਂ ਨੂੰ ਕਹੀ ਜਾਂਦੇ ਹੈਗੇ ਵੈਪਨ ਡਿਪੋਜ਼ਿਟ ਕਰਾਓ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ, ਨੋਟੀਫਿਕੇਸ਼ਨਸ ਨੇ, ਉਹਦੇ ਵਿੱਚ ਉਹਨਾਂ ਨੇ ਤਿੰਨ ਕੈਟਾਗਰੀਜ਼ ਦੇ ਵੈਪਨ ਡਿਪੋਜ਼ਿਟ ਕਰਾਉਣ ਵਾਸਤੇ ਕਿਹਾ ਹੈਗਾ। ਜਿਨ੍ਹਾਂ ਕੋਲੋਂ ਵੈਪਨ ਡਿਪੋਜ਼ਿਟ ਕਰਾਉਣੇ ਆ ਡੀਐਮ ਨੇ, ਜਦੋਂ ਇਲੈਕਸ਼ਨ ਡਿਕਲੇਅਰ ਹੋ ਜਾਂਦੀ ਹੈ ਉਹਨੂੰ ਇੱਕ ਸਕਰੂਟਨੀ ਕਮੇਟੀ ਬਣਾਉਣੀ ਪਏਗੀ। ਜਿਵੇਂ ਕਿ ਉਹ ਬੰਦੇ ਜਿਹੜੇ ਜ਼ਮਾਨਤ ਤੇ ਨੇ, ਉਹ ਬੰਦੇ ਜਿਹੜੇ ਕਿਸੇ ਕੇਸ ਦੇ ਵਿੱਚ ਪਹਿਲਾਂ ਆਪਣੇ ਕ੍ਰਿਮੀਨਲ ਹਿਸਟਰੀ ਦੇ ਨੇ, ਜਾਂ ਜਿਨ੍ਹਾਂ ਨੇ ਪਹਿਲਾਂ ਕਿਸੇ ਇਲੈਕਸ਼ਨ ਦੇ ਦੌਰਾਨ ਕੋਈ ਰਾਇਟਿੰਗ ਕੀਤੀ ਹੈਗੀ। ਕਿ ਸਕਰੂਟਨੀ ਕਮੇਟੀ ਨੇ ਰਿਕਮੈਂਡ ਕੀਤਾ ਤੁਹਾਡਾ ਨਾਮ, ਤੁਹਾਡੇ ਕੋਲੋਂ ਅਸੀਂ ਤੁਹਾਡੇ ਵੈਪਨ ਡਿਪੋਜ਼ਿਟ ਕਰਾਉਣੇ ਹੈਗੇ ਆ, ਤੁਸੀਂ ਵਿਦਇਨ 7 ਦਿਨ ਦੇ ਵਿੱਚ ਵਿੱਚ ਉਹ ਡਿਪੋਜ਼ਿਟ ਕਰਾਓ।
ਉਹਨਾਂ ਨੇ ਸਾਡੇ ਅੱਗੇ ਇਹਨਾਂ ਨੂੰ ਡਿਸਟ੍ਰਿਕਟ ਮੈਜਿਸਟ੍ਰੇਟ ਤੇ ਪੁਲਿਸ ਕੰਸਰਨਡ ਸਾਰੀ ਹੈਗੀ ਹੈ, ਉਹਨਾਂ ਨੂੰ ਇਹ ਸਾਰੀਆਂ ਪਾਵਰ, ਸਾਡੀ ਤਾਂ ਸੇਫਟੀ ਪੁਲਿਸ ਨੇ ਕਰਨੀ ਹੈ, ਸਾਡੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤਾਂ ਆਪਣਾ ਜੇ ਇਹੀ ਹੁਣ ਉਹਨਾਂ ਦੇ ਆਰਡਰਸ ਨੂੰ ਤੋੜ ਮਰੋੜ ਕੇ ਸਾਨੂੰ ਦੱਸਦੇ ਨੇ ਵੀ ਜੀ ਇਹਨਾਂ ਨੇ ਕੀ ਪੜ੍ਹਿਆ ਜੀ, ਤੇ ਉਹ ਸਾਰਾ ਕੁਝ ਸਾਨੂੰ ਇੱਕ ਦੱਸਦੇ ਨੇ ਆਮ ਬੰਦੇ ਨੂੰ ਜਿਵੇਂ।
ਤੇ ਅਸੀਂ ਐਡਵੋਕੇਟ ਹੈਗੇ ਆ, ਮੇਰਾ 30 ਮੈਂ 35 37 ਸਾਲ ਦਾ ਹਾਈ ਕੋਰਟ ਪ੍ਰੈਕਟਿਸ ਕਰਦਾ ਤੇ ਮੇਰਾ ਕਲੀਨ ਰਿਕਾਰਡ ਹੈਗਾ। ਮੈਂ ਉਹਨਾਂ ਨੂੰ ਕਿਹਾ ਮੇਰੇ ਖਿਲਾਫ ਕੋਈ ਇਹੋ ਜਿਹੀ ਗੱਲਬਾਤ ਨਹੀਂ। ਨਾਲੇ ਉਹਨਾਂ ਨੂੰ ਮੈਂ ਸਾਰੀਆਂ ਇੰਸਟਰਕਸ਼ਨਸ ਦਿਖਾਈਆਂ, 2009 ਦੀ ਬੰਬੇ ਹਾਈ ਕੋਰਟ ਦੀ ਜੱਜਮੈਂਟ ਹੈ, ਕਈ ਹੋਰ ਆਪਣੇ ਹਾਈ ਕੋਰਟ ਦੀਆਂ ਜੱਜਮੈਂਟਸ ਵੀ। ਮੈਂ ਕਿਹਾ ਅਸੀਂ ਨਹੀਂ ਇਹਦੇ 'ਚ ਫਾਲ ਕਰਦੇ।
ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਚੱਲ ਰਹੀਆਂ ਨੇ ਕਿ ਆਪਣੇ ਆਪਣੇ ਹਥਿਆਰ ਜਮ੍ਹਾਂ ਕਰਵਾ ਦਿਓ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਖਾਸ ਤੌਰ ਤੇ ਕਹਿ ਦਿੱਤਾ ਹੈ। ਪਰ ਇਸ ਦੇ ਵਿੱਚ ਬੜੀਆਂ ਗੱਲਾਂ ਨਿਕਲ ਰਹੀਆਂ ਨੇ ਕਿ ਇਲੈਕਸ਼ਨ ਕਮਿਸ਼ਨ ਨੇ ਨਹੀਂ ਕਿਹਾ, ਇਸ ਦੇ ਵਿੱਚ ਗਾਈਡਲਾਈਨਸ ਕੀ ਨੇ। ਕਈਆਂ ਨੇ ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਪਾ ਦਿੱਤੀ ਕਿ ਅਸਲ ਦੇ ਵਿੱਚ ਅਜਿਹਾ ਕਿਉਂ ਕੀਤਾ ਜਾ ਰਿਹਾ, ਅਸਲੇ ਕਿਉਂ ਜਮ੍ਹਾਂ ਕਰਾਏ ਜਾਣ, ਕਿਉਂਕਿ ਇਲੈਕਸ਼ਨ ਸਿਰ ਦੇ ਉੱਤੇ ਨੇ, ਜਿਨ੍ਹਾਂ ਨੂੰ ਕੋਈ ਥ੍ਰੈਟ ਹੋ ਜੇ ਜਾਂ ਕੋਈ ਗੱਲਬਾਤ ਹੋ ਜੇ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ। ਇਹ ਵੀ ਕਿਹਾ ਗਿਆ ਅਸੀਂ ਹਥਿਆਰ, ਅਸੀਂ ਅਸਲੇ ਜਮ੍ਹਾਂ ਕਰਵਾ ਦੇਵਾਂਗੇ, ਤੁਸੀਂ ਸਿਕਿਉਰਿਟੀ ਪ੍ਰੋਵਾਈਡ ਕਰਵਾ ਦਿਓ। ਪਰ ਇਹ ਸਾਰੀ ਸਮਝਣ ਦੀ ਕੋਸ਼ਿਸ਼ ਕਰਾਂਗੇ ਅਸਲ ਦੇ ਵਿੱਚ ਮਸਲਾ ਕੀ ਹੈ, ਭਾਵੇਂ ਚੰਡੀਗੜ੍ਹ ਹੈ, ਭਾਵੇਂ ਪੰਜਾਬ ਹੈ, ਭਾਵੇਂ ਉਹ ਹਰਿਆਣਾ ਹੈ।
ਸਾਡੇ ਨਾਲ ਸੀਨੀਅਰ ਵਕੀਲ ਤੇਂਦਰਪਾਲ ਸਿੰਘ ਤੁੱਗ ਤੇ ਉਹਨਾਂ ਦੇ ਬੇਟੇ ਅਮਰਿੰਦਰਪਾਲ ਸਿੰਘ ਤੁੱਗ ਨੇ। ਅਸੀਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਾਰਾ ਚੀਜ਼ ਕੀ ਹੈ। ਸਰ, ਪਹਿਲਾਂ ਤਾਂ ਜਿਸ ਤਰੀਕੇ ਨਾਲ ਰੌਲਾ ਪਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਜਲਦੀ ਕੋਈ ਪੁਲਿਸ ਵਾਲਾ ਫੋਨ ਕਰਦਾ ਕਿ ਛੇਤੀ ਅਸਲਾ ਜਮ੍ਹਾਂ ਕਰਾ ਕੇ ਜਾਓ, ਹਦਾਇਤਾਂ ਨੇ ਉੱਪਰੋਂ।
ਹਾਂਜੀ, ਬੇਸਿਕਲੀ ਜੀ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਇੰਸਟਰਕਸ਼ਨਸ ਨੇ, ਪਰ ਉਹ ਇਹ ਇੰਸਟਰਕਸ਼ਨਸ ਨਹੀਂ ਹੈਗੀਆਂ ਵੀ ਤੁਸੀਂ ਸਾਰਿਆਂ ਕੋਲੋਂ ਵੈਪਨ ਜਮ੍ਹਾਂ ਕਰਾਉਣੇ ਆ। ਇਹ ਕੀ ਹੈ, ਇੱਕ ਸਿੰਪਲ ਜਿਹਾ ਆਰਡਰ ਡੀਐਮ ਕਰ ਦਿੰਦਾ ਵੀ ਵੈਪਨਸ ਡਿਪੋਜ਼ਿਟ ਕਰਾਓ। ਉਹਦੇ ਬੇਸਿਸ ਤੇ ਪੁਲਿਸ ਵਾਲੇ ਸਾਰਿਆਂ ਨੂੰ ਕਹੀ ਜਾਂਦੇ ਹੈਗੇ ਵੈਪਨ ਡਿਪੋਜ਼ਿਟ ਕਰਾਓ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ, ਨੋਟੀਫਿਕੇਸ਼ਨਸ ਨੇ, ਉਹਦੇ ਵਿੱਚ ਉਹਨਾਂ ਨੇ ਤਿੰਨ ਕੈਟਾਗਰੀਜ਼ ਦੇ ਵੈਪਨ ਡਿਪੋਜ਼ਿਟ ਕਰਾਉਣ ਵਾਸਤੇ ਕਿਹਾ ਹੈਗਾ। ਜਿਨ੍ਹਾਂ ਕੋਲੋਂ ਵੈਪਨ ਡਿਪੋਜ਼ਿਟ ਕਰਾਉਣੇ ਆ ਡੀਐਮ ਨੇ, ਜਦੋਂ ਇਲੈਕਸ਼ਨ ਡਿਕਲੇਅਰ ਹੋ ਜਾਂਦੀ ਹੈ, ਉਹਨੂੰ ਇੱਕ ਸਕਰੂਟਨੀ ਕਮੇਟੀ ਬਣਾਉਣੀ ਪਏਗੀ। ਸਕਰੂਟਨੀ ਕਮੇਟੀ ਦੇ ਵਿੱਚ ਇੱਕ ਏਡੀਸੀ ਹੋਵੇਗਾ, ਇੱਕ ਪੁਲਿਸ ਵਾਲਿਆਂ ਦਾ ਐਸਪੀ ਲੈਵਲ ਦਾ ਰੈਂਕ ਦਾ ਬੰਦਾ ਹੋਵੇਗਾ, ਇੱਕ ਹੋਰ, ਤਿੰਨ ਕਮੇਟੀ ਮੈਂਬਰ ਹੋਣਗੇ। ਉਹਨਾਂ ਦੇ ਕੋਲ ਤਿੰਨ ਕੈਟਾਗਰੀਜ਼ ਦੇ ਬੰਦਿਆਂ ਦੇ ਕੇਸ ਪੁੱਟ ਅਪ ਕੀਤੇ ਜਾਣਗੇ, ਜਿਵੇਂ ਕਿ ਉਹ ਬੰਦੇ ਜਿਹੜੇ ਜ਼ਮਾਨਤ ਤੇ ਨੇ, ਉਹ ਬੰਦੇ ਜਿਹੜੇ ਕਿਸੇ ਕੇਸ ਦੇ ਵਿੱਚ ਪਹਿਲਾਂ ਆਪਣੇ ਕ੍ਰਿਮੀਨਲ ਹਿਸਟਰੀ ਦੇ ਨੇ, ਜਾਂ ਜਿਨ੍ਹਾਂ ਨੇ ਪਹਿਲਾਂ ਕਿਸੇ ਇਲੈਕਸ਼ਨ ਦੇ ਦੌਰਾਨ ਕੋਈ ਰਾਇਟਿੰਗ ਕੀਤੀ ਹੈਗੀ ਆ, ਜਾਂ ਜਿਹੜੇ ਵੈਪਨਸ ਡਿਸਪਲੇ ਕਰਦੇ ਹੈਗੇ ਆ, ਜਿਵੇਂ ਕਿ ਸੋਸ਼ਲ ਮੀਡੀਆ ਤੇ ਜਾਂ ਹੋਰ। ਇਹ ਉਹਨਾਂ ਤਿੰਨ ਕੈਟਾਗਰੀਆਂ ਕੋਲੋਂ ਹੀ ਦੇ ਆਪਣੇ ਉਹ ਸਕਰੂਟਨੀ ਕਮੇਟੀ ਨੂੰ ਕੇਸ ਭੇਜਣਗੇ, ਲਾਇਸੈਂਸ ਭੇਜਣਗੇ। ਉਹ ਸਕਰੂਟਨੀ ਕਮੇਟੀ ਉਹਨਾਂ ਨੂੰ ਡਿਸਾਈਡ ਕਰੇਗੀ ਵੀ ਇਹ ਕਿੰਨਾਂ ਕੋਲੋਂ ਜਮ੍ਹਾਂ ਕਰਾਉਣੇ ਆ। ਫਿਰ ਉਹ ਸਕਰੂਟਨੀ ਕਮੇਟੀ ਡੀਐਮ ਨੂੰ ਰਿਕਮੈਂਡ ਕਰਕੇ ਭੇਜੇਗੀ ਵੀ ਇੰਨੇ ਬੰਦਿਆਂ ਦੇ ਜਿਹੜੇ ਵੈਪਨ ਆ ਉਹ ਡਿਪੋਜ਼ਿਟ ਕਰਾਉਣੇ ਬਣਦੇ ਹੈਗੇ ਆ। ਫਿਰ ਡੀਐਮ ਬਾਏ ਨੇਮ ਜਿਨ੍ਹਾਂ ਕੋਲੋਂ ਡਿਪੋਜ਼ਿਟ ਕਰਾਉਣੇ ਆ, ਉਹਨਾਂ ਨੂੰ ਨੋਟਿਸ ਇਸ਼ੂ ਕਰੇਗਾ ਵੀ ਸਕਰੂਟਨੀ ਕਮੇਟੀ ਨੇ ਰਿਕਮੈਂਡ ਕੀਤਾ ਤੁਹਾਡਾ ਨਾਮ, ਤੁਹਾਡੇ ਕੋਲੋਂ ਅਸੀਂ ਤੁਹਾਡੇ ਵੈਪਨ ਡਿਪੋਜ਼ਿਟ ਕਰਾਉਣੇ ਹੈਗੇ ਆ, ਤੁਸੀਂ ਵਿਦਇਨ 7 ਦਿਨ ਦੇ ਵਿੱਚ ਵਿੱਚ ਉਹ ਡਿਪੋਜ਼ਿਟ ਕਰਾਓ। ਉਹਦੀ ਇੱਕ ਕਾਪੀ ਡੀਐਮ ਕੰਸਰਨਡ ਐਸਐਚਓ ਨੂੰ ਭੇਜੇਗਾ, ਫਿਰ ਉਹ ਵੈਪਨ ਡਿਪੋਜ਼ਿਟ ਕਰਾਉਣਗੇ। ਇਸ ਤੋਂ ਇਲਾਵਾ ਜਿਹੜੀ ਜਨਰਲ ਬਾਕੀ ਬੰਦੇ ਹੈਗੇ ਆ, ਜਿਨ੍ਹਾਂ ਦੇ ਖਿਲਾਫ ਕੋਈ ਕੇਸ ਨਹੀਂ ਹੈਗਾ, ਕਲੀਨ ਰਿਕਾਰਡ ਹੈਗਾ ਜਿਨ੍ਹਾਂ ਦਾ, ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਐਜ਼ ਪਰ ਇਲੈਕਸ਼ਨ ਕਮਿਸ਼ਨ ਦੀਆਂ ਲੇਟੈਸਟ ਜਿਹੜੀਆਂ 23 ਦੀਆਂ ਇੰਸਟਰਕਸ਼ਨ ਨੇ, ਜੂਨ 23 ਦੀਆਂ ਇੰਸਟਰਕਸ਼ਨਸ ਨੇ, ਉਹਨਾਂ ਦੇ ਮੁਤਾਬਕ ਕਿਸੇ ਵੀ ਬੰਦੇ ਦਾ ਲਾਇਸੈਂਸ ਹੋਲਡਰ ਹੈ ਜਿਹਦੇ ਕੋਲ ਜਿਹਦਾ ਕਲੀਨ ਰਿਕਾਰਡ ਹੈਗਾ, he is not required to deposit the weapons. ਇਹ ਧੱਕੇਸ਼ਾਹੀ ਪੁਲਿਸ ਕਰਦੀ ਹੈ, ਇੱਕ ਬੰਦੇ ਨੂੰ ਫੋਨ ਕਰਦੀ ਹੈਗੀ ਹੈ, ਉਹ ਬੰਦੇ ਨੂੰ ਕਹਿੰਦੇ ਜੀ ਵੈਪਨ ਡਿਪੋਜ਼ਿਟ ਕਰਾ ਦਿਓ। ਉਹ ਕਹਿੰਦਾ ਜੀ ਮੈਂ ਤਾਂ ਗਾਈਡਲਾਈਨਸ 'ਚ ਫੋਲੋ ਨਹੀਂ ਕਰਦਾ ਹੈਗਾ। ਅੱਗੋਂ ਕਹਿੰਦੇ ਜੀ ਤੁਹਾਡਾ ਲਾਇਸੈਂਸ ਕੈਂਸਲ ਕਰਾ ਦਾਂਗੇ। ਉਹਦਾ ਜਮ੍ਹਾਂ ਕਰਾ ਦਿੰਦਾ ਵਿਚਾਰਾ ਡਰਦਾ। ਹੁਣ ਲੋਕੀ ਪਿੰਡਾਂ 'ਚ ਢਾਣੀਆਂ ਤੇ ਡੇਰਿਆਂ 'ਚ ਬੈਠੇ ਹੈਗੇ ਆ ਤੇ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਇਹ ਵੈਪਨ ਲਏ ਹੋਏ ਆ, ਤੇ ਉਹ ਪਿੰਡਾਂ 'ਚ ਵਿਚਾਰੇ ਦੂਰ ਦੁਰਾਡੇ ਬੈਠੇ ਹੈਗੇ ਆ, ਕੋਈ ਨਹਿਰਾਂ ਦੇ ਕੰਢਿਆਂ ਤੇ ਆ, ਕੋਈ ਕਿਧਰੇ ਆ, ਤੇ ਇੰਨਾ ਕ੍ਰਾਈਮ ਹੋ ਰਿਹਾ ਹੈਗਾ, ਉਹਨਾਂ ਕੋਲੋਂ ਵੈਪਨ ਡਿਪੋਜ਼ਿਟ ਕਰਾ ਰਹੇ ਆ। ਇਸੇ ਤਰ੍ਹਾਂ 2019 ਦੇ ਵਿੱਚ ਸਾਨੂੰ ਵੀ ਇਹਨਾਂ ਨੇ ਕਿਹਾ ਸੀ ਵੈਪਨ ਡਿਪੋਜ਼ਿਟ ਕਰਾਉਣ ਵਾਸਤੇ, ਮੈਨੂੰ ਵੀ, ਬੇਟੇ ਨੂੰ ਵੀ ਕਿਹਾ ਉਹਨਾਂ ਨੇ। ਤੇ ਅਸੀਂ ਐਡਵੋਕੇਟ ਹੈਗੇ ਆ, ਮੇਰਾ 30 ਮੈਂ 35 37 ਸਾਲ ਦਾ ਹਾਈ ਕੋਰਟ ਪ੍ਰੈਕਟਿਸ ਕਰਦਾ ਤੇ ਮੇਰਾ ਕਲੀਨ ਰਿਕਾਰਡ ਹੈਗਾ। ਮੈਂ ਉਹਨਾਂ ਨੂੰ ਕਿਹਾ ਮੇਰੇ ਖਿਲਾਫ ਕੋਈ ਇਹੋ ਜਿਹੀ ਗੱਲਬਾਤ ਨਹੀਂ। ਨਾਲੇ ਉਹਨਾਂ ਨੂੰ ਮੈਂ ਸਾਰੀਆਂ ਇੰਸਟਰਕਸ਼ਨਸ ਦਿਖਾਈਆਂ, 2009 ਦੀ ਬੰਬੇ ਹਾਈ ਕੋਰਟ ਦੀ ਜੱਜਮੈਂਟ ਹੈ, ਕਈ ਹੋਰ ਆਪਣੇ ਹਾਈ ਕੋਰਟ ਦੀਆਂ ਜੱਜਮੈਂਟਸ ਵੀ। ਮੈਂ ਕਿਹਾ ਅਸੀਂ ਨਹੀਂ ਇਹਦੇ 'ਚ ਫਾਲੋ ਕਰਦੇ। ਪਰ ਉਹ ਤੈਸ਼ ਦੇ ਵਿੱਚ ਇੱਕ ਏਐਸਆਈ ਸੀਗਾ, ਉਹਨੇ ਮੈਨੂੰ ਲਿਖ ਕੇ ਦੇ ਦਿੱਤਾ, ਕਹਿੰਦਾ ਜੀ ਤੁਸੀਂ ਕਹਿੰਦੇ ਮੈਨੂੰ ਲਿਖ ਕੇ ਦਿਓ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ। ਉਹਨੇ ਮੈਨੂੰ ਲਿਖ ਕੇ ਦੇ ਦਿੱਤਾ ਜੀ। ਅਸੀਂ ਦੋਨਾਂ ਜਣੇ ਹਾਈ ਕੋਰਟ ਰਿਟ ਫਾਈਲ ਕਰਤੀ ਜੀ 2019 ਚ। ਉਹਦੇ ਵਿੱਚ ਹਾਈ ਕੋਰਟ ਕੋਵਿਡ ਬਾਅਦ ਚ ਕੋਵਿਡ ਲੱਗ ਗਿਆ 20 ਦੇ ਵਿੱਚ। ਉਹ ਕੋਵਿਡ ਦੇ ਦੌਰਾਨ ਹਾਈ ਕੋਰਟ ਨੇ ਉਹਦੇ 'ਚ ਇਹ ਆਰਡਰ ਕੀਤਾ ਕਿ ਇਹ ਜਿਹੜੇ ਹੈਗੇ ਆ, ਇਹਨਾਂ ਕੋਲੋਂ ਵੈਪਨ ਨਹੀਂ ਡਿਪੋਜ਼ਿਟ ਕਰਾਏ ਜਾਣਗੇ। ਜੇ ਇਹਨਾਂ ਕੋਲੋਂ ਕਰਾਉਣੇ ਨੇ ਤੇ ਇਹਨਾਂ ਦੀ ਸਿਕਿਉਰਿਟੀ ਦਾ ਤੁਹਾਨੂੰ ਅਰੇਂਜਮੈਂਟ ਕਰਨਾ ਪਊਗਾ।
ਅੱਛਾ, ਇਹ ਪੰਜਾਬ ਪੁਲਿਸ ਤੁਹਾਨੂੰ ਇਹ ਪਹਿਲਾਂ ਇੱਕ ਗਨਮੈਨ ਜਾਂ ਦੋ ਗਨਮੈਨ ਦੇਗੀ, ਉਸ ਤੋਂ ਬਾਅਦ ਜਿਹੜਾ ਤੁਹਾਡੇ ਕੋਲ ਅਸਲਾ ਹੋਏਗਾ, ਇੱਕ ਹੈ, ਦੋ ਹੈ, ਉਹ ਉਸ ਤੋਂ ਬਾਅਦ ਫਿਰ ਇਹ ਅਦਲਾ ਬਦਲੀ ਹੋਏਗੀ।
ਬਿਲਕੁਲ, ਇਹ ਹਾਈ ਕੋਰਟ ਨੇ ਆਰਡਰ ਕੀਤਾ ਵੀ ਇਹਨਾਂ ਦੀ ਸਿਕਿਉਰਿਟੀ ਜਿਹੜੀ ਹੈਗੀ ਆ, ਉਹਦਾ ਤੁਸੀਂ ਖਿਆਲ ਰੱਖਣਾ ਜੇ ਇਹਨਾਂ ਕੋਲੋਂ ਵੈਪਨ ਲੈਣੇ ਹੈਗੇ ਆ। ਉਹ ਹਾਈ ਕੋਰਟ ਦਾ ਇੰਟਰਿਮ ਆਰਡਰ ਸਾਡੀ ਫੇਵਰ 'ਚ ਹੈਗਾ। ਇਸ ਕਰਕੇ ਜਿਹੜੇ ਇਹ ਆਰਡਰ, ਬਲੈਂਕਟ ਆਰਡਰ, ਹੁਣ ਡੀਸੀ ਮੋਹਾਲੀ ਨੇ 16 ਤਰੀਕ ਨੂੰ ਆਰਡਰ ਕੀਤਾ, 16/3 ਨੂੰ ਉਹ ਬਲੈਂਕਟ ਆਰਡਰ ਕਰਤਾ ਤੇ 18 ਤਰੀਕ ਨੂੰ ਅਖਬਾਰ 'ਚ ਆ ਗਿਆ ਕਿ 9000 ਲਾਇਸੈਂਸ ਨੇ ਸਾਡੇ ਕੋਲ ਤੇ 1500 ਨੇ ਡਿਪੋਜ਼ਿਟ ਕਰਾ ਲਏ, ਬਾਕੀ 7500 ਕੋਲੋਂ ਅਸੀਂ ਛੇਤੀ ਕਰਵਾ ਲਵਾਂਗੇ। ਜਦ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਸਾਰਿਆਂ ਦੇ ਲਾਇਸੈਂਸ ਡਿਪੋਜ਼ਿਟ ਕਰਾਉਣ ਨੂੰ ਤਾਂ ਕਹਿੰਦੇ ਨਹੀਂ, ਵੈਪਨਸ ਡਿਪੋਜ਼ਿਟ ਕਰਾਉਣ ਨੂੰ ਤਾਂ ਕਹਿੰਦੇ ਹੀ ਨਹੀਂ ਹੈ, ਨਾ ਉਹਦੀਆਂ ਗਾਈਡਲਾਈਨਸ ਨੇ। ਇਹ ਧੱਕਾ ਕਰਦੇ ਨੇ। ਉਹ ਇਸ ਕਰਕੇ ਕਰਦੇ ਨੇ ਕਿ ਡੀਐਮ ਚਾਹੁੰਦਾ ਕਿ ਮੈਂ ਆਪਣਾ ਸਟਾਫ ਕਿਉਂ ਲਾਵਾਂ, ਇਹ ਮੇਰੇ 5-7 ਬੰਦੇ, 10 ਬੰਦੇ ਲੱਗੇ ਰਹਿਣਗੇ ਹਫਤਾ ਸਕਰੂਟਨੀ ਕਰਨ ਨੂੰ, ਫੇਰ ਨੋਟਿਸ ਕਰਾਂਗੇ। ਇੱਕ ਬਲੈਂਕਟ ਆਰਡਰ ਕਰ ਦਿਓ, ਵੇਖੀ ਜਾਊਗੀ ਜੋ ਹੋਊਗਾ। ਆਹ
ਮਤਲਬ ਲੋਕਾਂ ਨੂੰ ਅਸਲ ਦੇ ਵਿੱਚ ਪਤਾ ਨਹੀਂ ਹੈਗਾ, ਲੋਕ ਪੜ੍ਹੇ ਲਿਖੇ ਨਹੀਂ ਹੈਗੇ ਵੀ, ਮਤਲਬ ਉਹ ਇਸ ਸੋਚਦੇ ਨੇ ਕਿ ਅਸੀਂ ਜੋ ਕਵਾਂਗੇ ਉਹਨਾਂ ਨੇ ਮੰਨ ਲੈਣਾ ਤੇ ਆ ਕੇ ਆਪ ਹੀ ਜਮ੍ਹਾਂ ਕਰਾ ਜਾਣਗੇ।
ਗੱਲ ਇਹ ਹੈ ਵੀ ਇੱਕ ਤਾਂ ਡੀਸੀ ਦਾ ਆਰਡਰ ਹੋ ਗਿਆ, ਉਹ ਜਦੋਂ ਪੁਲਿਸ ਵਾਲੇ ਫੋਨ ਕਰਦੇ, ਕਹਿੰਦੇ ਜੀ ਡੀਸੀ ਦਾ ਆਰਡਰ ਹੈਗਾ, ਜਮ੍ਹਾਂ ਕਰਾਓ। ਅੱਗੋਂ ਜੇ ਕੋਈ ਜਾਣਾ ਪੇਂਡੂ ਬੰਦਾ ਜਾਂ ਹੋਰ ਵੀ ਕੋਈ ਬੰਦਾ ਕਹਿੰਦਾ ਹੈਗਾ ਜੀ ਵੀ ਮੈਂ ਗਾਈਡਲਾਈਨਸ ਦੇ ਮੁਤਾਬਕ ਮੈਂ ਤਾਂ ਇਹਦੇ 'ਚ ਫੋਲੋ ਨਹੀਂ ਕਰਦਾ, ਕਹਿੰਦੇ ਕੋਈ ਗੱਲ ਨਹੀਂ, ਫਿਰ ਤੇਰਾ ਲਾਇਸੈਂਸ ਕੈਂਸਲੇਸ਼ਨ ਕਰਨ ਲਈ ਵਾਸਤੇ ਲਿਖ ਦਿੰਦੇ ਆ। ਉਹ ਇਸ ਥ੍ਰੈਟ ਦੇ ਵਿੱਚ ਉਹ ਵਿਚਾਰੇ ਕਰਾ ਦਿੰਦੇ ਹੈਗੇ ਆ, ਜਦ ਕਿ ਉਹਨਾਂ ਨੂੰ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ ਜਿਨ੍ਹਾਂ ਦਾ ਕਲੀਨ ਰਿਕਾਰਡ ਹੈਗਾ। ਈਵਨ ਗਾਈਡਲਾਈਨਸ ਜਿਹੜੀਆਂ ਨੇ, ਲੇਟੈਸਟ ਗਾਈਡਲਾਈਨਸ, ਇਹ ਵੀ ਇਹੀ ਕਹਿੰਦੀਆਂ ਨੇ। 16 ਤਰੀਕ ਨੂੰ ਇਸੇ ਤਰ੍ਹਾਂ ਯੂਪੀ ਦੇ ਵਿੱਚ ਵੀ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਇਹਨਾਂ ਨੇ ਇਸੇ ਤਰ੍ਹਾਂ ਬਲੈਂਕਟ ਆਰਡਰ ਕੱਢੇ ਡੀਐਮ ਨੇ। ਉਹ ਲਖਨਊ ਦੇ ਰੈਜ਼ੀਡੈਂਟ ਸੀ, ਕੋਈ ਐਕਸ ਐਮਐਲਏ ਸੀ, ਦੋ ਤਿੰਨ ਜਣੇ ਹੋਰ ਸੀਗੇ। ਉਹਨਾਂ ਨੇ ਚਾਰ ਜਣਿਆਂ ਰਲ ਕੇ ਇੱਕ ਰਿਟ ਹਾਈ ਕੋਰਟ ਫਾਈਲ ਕਰ ਦਿੱਤੀ, ਇਲਾਹਾਬਾਦ ਹਾਈ ਕੋਰਟ, ਜਿਹੜੀ ਕਿ ਲਖਨਊ ਬੈਂਚ ਨੇ ਸੁਣੀ 22 ਤਰੀਕ ਨੂੰ। 22 ਤਰੀਕ ਨੂੰ ਉਹਨੇ ਆਰਡਰ ਉਹ ਕੁਐਸ਼ ਕਰ ਦਿੱਤਾ ਵੀ ਬਲੈਂਕਟ ਆਰਡਰ ਨਹੀਂ ਤੁਸੀਂ ਕਰ ਸਕਦੇ, ਇਹ ਜਿਹੜਾ ਹੈਗਾ ਤੁਸੀਂ ਇੰਡੀਵਿਜੂਅਲ ਕੇਸਿਸ ਸਕਰੀਨਿੰਗ ਕਮੇਟੀ ਨੇ ਸੁਣਨੇ ਹੈਗੇ ਆ ਗਾਈਡਲਾਈਨਸ ਦੇ ਮੁਤਾਬਕ, ਫੇਰ ਬਾਈ ਨੇਮ ਤੁਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰੋ ਤੇ ਫੇਰ ਤੁਸੀਂ ਡਿਪੋਜ਼ਿਟ ਕਰਾ ਸਕਦੇ ਜੇ। 22 ਮਾਰਚ 2024 ਦਾ ਲਖਨਊ ਬੈਂਚ ਦਾ ਫੈਸਲਾ ਹੈਗਾ ਇਹ।
ਬਿਲਕੁਲ। ਸਰ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ, ਤੁਹਾਨੂੰ ਰਿਟ ਪਟੀਸ਼ਨ ਪਾਉਣੀ ਪੈ ਗਈ ਇਸ ਤਰੀਕੇ ਦੇ ਨਾਲ ਕਿਉਂਕਿ ਤੁਹਾਡਾ ਜਿਹੜਾ ਵੈਪਨ ਸੀਗਾ ਉਹ ਸਰਕਾਰ ਮੰਗ ਰਹੀ ਸੀਗੀ। ਜਿਸ ਤਰੀਕੇ ਨਾਲ ਇਹ ਆਰਡਰ ਹੋ ਰਹੇ ਨੇ ਕਿ ਜਿਹੜੇ ਉੱਪਰ ਆਫੀਸਰਸ ਬੈਠੇ ਹੋਏ ਨੇ ਉਹ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਉਹਨਾਂ ਨੂੰ ਪਤਾ ਹੁੰਦੇ ਵੀ ਜਾਣਬੁੱਝ ਕੇ ਆਰਡਰ ਦਿੱਤੇ ਜਾ ਰਹੇ ਨੇ ਕਿ ਆਰਡਰ ਕਰ ਦਿਓ, ਬਸ ਇਸ ਤਰੀਕੇ ਨਾਲ ਚੱਲੀ ਜਾਏਗੀ ਆਪੇ?
ਬਿਲਕੁਲ, ਗੱਲ ਇਹ ਹੈ ਜੀ ਕਿ ਡੀਸੀ ਡੀਐਮ ਹੁੰਦਾ, ਡੀਐਮ ਨੂੰ ਹੀ ਅਸੀਂ ਡੀਸੀ ਕਹਿੰਦੇ ਆ। ਡੀਸੀ ਜੋ ਬੰਦਾ ਲੱਗਦਾ, ਸਾਨੂੰ ਸਾਰਿਆਂ ਨੂੰ ਪਤਾ, ਬਹੁਤ ਹੀ ਪੜ੍ਹਿਆ ਲਿਖਿਆ ਇੱਕ ਆਈਏਐਸ ਅਫਸਰ ਲੱਗਦਾ ਹੈ। ਸੋ ਜੇ ਉਹਨਾਂ ਨੂੰ ਨਹੀਂ ਇਹ ਸੋਚ ਸਕਦੇ ਗਾਈਡਲਾਈਨਸ ਪੜ੍ਹਨ ਤੋਂ ਬਾਅਦ ਵੀ ਵੀ ਇਹਦੇ 'ਚ ਸਾਨੂੰ ਬਲੈਂਕਟ ਆਰਡਰ ਨਹੀਂ ਪਾਸ ਕਰਨਾ ਚਾਹੀਦਾ, ਸਾਨੂੰ ਸਕਰੂਟਨੀ ਕਮੇਟੀ, ਸਕਰੀਨਿੰਗ ਕਮੇਟੀ ਬਣਾਉਣੀ ਚਾਹੀਦੀ ਹੈ, ਤੇ ਇਹ ਸਾਡੇ ਵਾਸਤੇ ਬਹੁਤ ਨਮੋਸ਼ੀ ਦੀ ਗੱਲ ਹੈ ਕਿ ਸਾਡੇ ਪੜ੍ਹੇ ਲਿਖੇ ਆਫੀਸਰਸ, ਜੋ ਉਹਨਾਂ ਨੂੰ ਅਸੀਂ ਜਿਨ੍ਹਾਂ ਤੋਂ ਸ਼ਾਇਦ ਕੁਝ ਸਿੱਖਣਾ ਹੈ ਕੱਲ੍ਹ ਨੂੰ ਨਵੀਂ ਨੌਜਵਾਨ ਪੀੜ੍ਹੀ ਨੇ, ਉਹੀ ਸਾਨੂੰ ਝੂਠ ਦੇ ਅੰਦਰ ਲੈ ਕੇ ਜਾਂ ਜੋ ਵੀ ਆਪਣਾ ਐਕਸਰਸਾਈਜ਼ ਘਟਾਉਣ ਵਾਸਤੇ ਕਿ ਹਾਂ ਜੀ ਸਾਨੂੰ ਕੰਮ ਕਰਨਾ ਪਊਗਾ, ਇੱਕ ਬਲੈਂਕਟ ਆਰਡਰ ਪਾਸ ਕਰ ਦਿਓ ਕਿ ਸਾਰੇ ਕਰਾਈ ਜਾਣਗੇ, ਬਾਅਦ ਚ ਦੇਖੀ ਚੱਲੇਗੀ, ਕਿ ਅਸੀਂ ਆਪਣੇ ਗਲੋਂ ਲਾਹ ਦਈਏ ਸਾਰਾ ਕੁਝ, ਜੋ ਕਿ ਗਾਈਡਲਾਈਨਸ ਕਹਿੰਦੀਆਂ ਨੇ ਕਿ ਇਹ ਇਦਾਂ ਸਾਰੇ ਰੈਜ਼ੀਡੈਂਟਸ ਨੂੰ ਨਹੀਂ ਲੋੜ ਹੈਗੀ। ਆਹ ਤਿੰਨ ਬੰਦੇ ਜਿਹੜੇ ਬੇਲਸ ਤੇ ਨੇ ਜਾਂ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਜਿਹੜੇ ਕਨਵਿਕਸ਼ਨ ਪਹਿਲਾਂ ਹੋਈ ਹੋਈ ਹੈ ਜਾਂ ਜਿਹੜੇ ਪਹਿਲਾਂ ਕਿਸੇ ਇਲੈਕਸ਼ਨ 'ਚ ਉਹਨਾਂ ਨੇ ਇਹੋ ਜਿਹੇ ਕੁਝ ਅੰਜਾਮ ਦਿੱਤੇ ਨੇ, ਉਹਦੇ ਕਰਕੇ ਉਹ ਕੀ ਕਰਦੇ ਨੇ ਕਿ ਇਹ ਸਿਰਫ ਤਿੰਨ ਹੈ ਤੇ ਉਹਦੀ ਵੀ ਸਕਰੀਨਿੰਗ ਕਮੇਟੀ ਬਣੇਗੀ, ਉਹ special by name notice issue ਕਰੇਗੀ ਕਿ ਹਾਂਜੀ ਤੁਸੀਂ ਆਹ ਕਰਾਓ, ਤੁਹਾਡੇ ਖਿਲਾਫ ਆਹ ਹੈ। ਤੇ ਸਪੈਸ਼ਲ ਡੀਐਮ ਨੂੰ ਜਿਹੜੀ ਉਹਨਾਂ ਨੇ ਸਕਰੀਨਿੰਗ ਕਮੇਟੀ ਬਣਾਈ ਹੋਈ, ਉਹਨਾਂ ਨੂੰ ਸਪੈਸ਼ਲ ਰੀਜ਼ਨਸ ਰਿਕਾਰਡ ਆਪਣੇ ਵਜ੍ਹਾ ਦੇਣੀ ਪਏਗੀ ਵੀ ਅਸੀਂ ਫਲਾਣੇ ਫਲਾਣੇ ਤੋਂ ਅਸੀਂ ਕਿਉਂ ਕਰਵਾਉਣੇ, ਜੋ ਕਿ ਇਹ ਨਹੀਂ ਕਰਦੇ। ਜਦੋਂ ਅਸੀਂ ਰਿਟ ਪਾਈ ਹੈ, ਮੇਰੀ ਵੀ ਸਾਡੇ ਕੰਸਰਨਡ ਐਸਐਚਓ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਆਪ ਜਾ ਕੇ ਥਾਣੇ ਦੇ ਅੰਦਰ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ, ਕਹਿੰਦੇ ਜੀ ਮੈਨੂੰ ਤਾਂ ਇਸ ਗਾਈਡਲਾਈਨਸ ਬਾਰੇ ਕੁਝ ਨਹੀਂ ਪਤਾ। ਮੈਂ ਉਹਨਾਂ ਨੂੰ ਕਹਿੰਦੇ ਜੀ ਸਵੇਰੇ ਤੁਸੀਂ ਮੈਨੂੰ ਗਾਈਡਲਾਈਨਸ ਦੀ ਕਾਪੀ ਦੇ ਜਿਓ। ਜਦੋਂ ਮੈਂ ਉਹਨਾਂ ਨੂੰ ਗਾਈਡਲਾਈਨਸ ਦੀ ਕਾਪੀ ਦਿੱਤੀ, ਸ਼ਾਮ ਨੂੰ ਉਹਨਾਂ ਦਾ ਦੁਬਾਰਾ ਫੋਨ ਆ ਗਿਆ, ਇਹ 2019 ਦੀ ਗੱਲ, ਉਦੋਂ ਉਹਨਾਂ ਨੇ ਮੈਨੂੰ ਕਿਹਾ ਜੀ ਗਾਈਡਲਾਈਨਸ 'ਚ ਤਾਂ ਕੁਝ ਨਹੀਂ ਹੈਗਾ, ਤੁਹਾਨੂੰ ਕਰਾਉਣੇ ਪੈਣਗੇ, ਨਹੀਂ ਤਾਂ ਅਸੀਂ ਤੁਹਾਡੇ ਤੇ 188 ਦੀ ਸੀਆਰਪੀਸੀ ਦੀ ਕਾਰਵਾਈ ਕਰਾਂਗੇ, ਸਾਨੂੰ ਤੁਹਾਡੇ ਤੇ ਪਰਚਾ ਦੇਣਾ ਪਏਗਾ। ਫਿਰ ਅਸੀਂ ਉਸ ਚੀਜ਼ ਦੀ ਹਰਾਸਮੈਂਟ ਸੀਗੀ ਸਾਨੂੰ ਇੱਕ ਤਰ੍ਹਾਂ ਦੀ, ਫਿਰ ਅਸੀਂ ਦੋਵਾਂ ਜਣਿਆਂ ਨੇ, ਮੈਂ ਤੇ ਮੇਰੇ ਫਾਦਰ ਨੇ, ਅਸੀਂ ਦੋਵਾਂ ਨੇ ਕੇਸ ਪਾਇਆ, ਜੋ ਕਿ ਇੰਟਰਿਮ ਆਰਡਰ ਸਾਡੀ ਫੇਵਰ 'ਚ ਹੋਇਆ। ਜੇ ਪੜ੍ਹੇ ਲਿਖੇ ਆਫੀਸਰਸ we election commission of India the guidelines ਤੋਂ ਸਾਈਡ ਤੇ ਰੱਖ ਕੇ ਆਪਣੀ ਹੀ ਇੱਕ ਆਰਡਰ ਪਾਸ ਕਰ ਦਿੰਦੇ ਨੇ, ਇਹ ਸਾਡੇ ਵਾਸਤੇ ਬਹੁਤ ਅੱਛੀ ਗੱਲ ਨਹੀਂ ਹੈ।
ਇਹ ਵੀ ਸਰ ਸਮਝਣਾ ਚਾਹਾਂਗੇ, ਜਿਸ ਤਰੀਕੇ ਨਾਲ ਇਹ ਪਾਸ ਕਰ ਦਿੱਤਾ ਗਿਆ, ਕਹਿ ਦਿੱਤਾ ਗਿਆ ਕਿ ਅਸਲੇ ਜਮ੍ਹਾਂ ਕਰਾਓ, ਤੁਹਾਡੇ ਨਾਲ ਜਾਂ ਕਿਸੇ ਹੋਰ ਦੇ ਨਾਲ ਅਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ, ਉਸ ਦਾ ਫਿਰ ਜ਼ਿੰਮੇਵਾਰ ਕੌਣ ਆਏਗਾ? ਪੰਜਾਬ ਸਰਕਾਰ ਹੋਏਗੀ ਜਾਂ ਫਿਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੋਏਗਾ?
ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਗਾਈਡਲਾਈਨਸ ਜਿਹੜੀਆਂ ਬਹੁਤ ਕਲੀਅਰ ਨੇ ਇਸ ਚੀਜ਼ ਨੂੰ ਲੈ ਕੇ। ਉਹਨਾਂ ਨੇ ਸਾਡੇ ਅੱਗੇ ਇਹਨਾਂ ਨੂੰ ਡਿਸਟ੍ਰਿਕਟ ਮੈਜਿਸਟ੍ਰੇਟ ਤੇ ਪੁਲਿਸ ਕੰਸਰਨਡ ਸਾਰੀ ਹੈਗੀ ਹੈ, ਉਹਨਾਂ ਨੂੰ ਇਹ ਸਾਰੀਆਂ ਪਾਵਰਸ, ਸਾਡੀ ਤਾਂ ਸੇਫਟੀ ਪੁਲਿਸ ਨੇ ਕਰਨੀ ਹੈ, ਸਾਡੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤਾਂ ਆਪਣਾ, ਜੇ ਇਹੀ ਹੁਣ ਉਹਨਾਂ ਦੇ ਆਰਡਰਸ ਨੂੰ ਤੋੜ ਮੜੋੜ ਕੇ ਸਾਨੂੰ ਦੱਸਦੇ ਨੇ ਵੀ ਜੀ ਇਹਨਾਂ ਨੇ ਕੀ ਪੜ੍ਹਿਆ ਜੀ, ਤੇ ਉਹ ਸਾਰਾ ਕੁਝ ਸਾਨੂੰ ਇੱਕ ਦੱਸਦੇ ਨੇ ਆਮ ਬੰਦੇ ਨੂੰ। ਜਿਵੇਂ ਹੁਣ ਅਸੀਂ ਪ੍ਰੋਫੈਸ਼ਨ 'ਚ ਹੈਗੇ ਹਾਂ, ਜਦੋਂ ਸਾਡੇ ਨਾਲ ਆ ਗੱਲਬਾਤ ਹੋਈ ਉਦੋਂ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ the guidelines ਦੇਖੀਆਂ ਤੇ ਸਾਨੂੰ ਪਤਾ ਲੱਗਿਆ ਅਸੀਂ ਇਹਦੇ ਅੰਦਰ ਨਹੀਂ ਫਾਲ ਕਰਦੇ। ਕਈ ਲੋਕ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਪਤਾ, ਜਿਵੇਂ ਸਰ ਨੇ ਦੱਸਿਆ ਕਿ ਹਾਂ ਉਹਨਾਂ ਨੂੰ ਧਮਕੀ ਦਿੰਦੇ ਨੇ। ਮੈਨੂੰ ਖੁਦ ਨੂੰ ਇਹਨਾਂ ਨੇ 2019 'ਚ ਇਦਾਂ ਹੀ ਕਿਹਾ ਸੀ ਵੀ ਜੇ ਤੁਸੀਂ ਨਹੀਂ ਕਰਾਉਂਦੇ ਤਾਂ ਅਸੀਂ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ। ਉਸ ਤੋਂ ਉਸ ਚੀਜ਼ ਦੀ ਹਰਾਸਮੈਂਟ ਤੋਂ ਅਸੀਂ ਕੇਸ ਪਾਇਆ ਤੇ ਹੁਣ ਸਾਡੀ ਇੰਟਰਿਮ ਆਰਡਰ ਫੇਵਰ 'ਚ ਹੈ। ਬਟ ਬਹੁਤ ਇਹ ਗੱਲ ਹੈਗੀ ਹੈ ਕਿ ਜੇ ਪੜ੍ਹੇ ਲਿਖੇ ਲੋਕ, ਡੀਸੀ ਲੈਵਲ ਦੇ ਲੋਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ the guidelines ਨੂੰ ਸਾਈਡਲਾਈਨ ਤੇ ਰੱਖ ਕੇ ਉਹਨਾਂ ਨੂੰ ਨਾ ਪੜ੍ਹਦੇ ਹੋਏ, ਜੋ ਉਹਦੇ 'ਚ ਚੰਗੀ ਤਰ੍ਹਾਂ ਨਹੀਂ ਪੜ੍ਹਦੇ, ਬਲੈਂਕਟ ਆਰਡਰ ਪਾਸ ਕਰਦੇ ਨੇ, ਇਹ ਫਿਰ ਹੁਣ ਲੋਕ ਜਾਗਰੂਕ ਹੋ ਰਹੇ ਨੇ ਤੇ ਰਿਟ ਪਾ ਰਹੇ ਨੇ ਹਾਈ ਕੋਰਟ।
ਇਹ ਅਣਗਹਿਲੀ ਹੈ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਿ ਪੰਜਾਬ ਸਰਕਾਰ ਨੂੰ ਬਿਲਕੁਲ ਧਿਆਨ ਨਹੀਂ ਹੈਗਾ, ਗਾਈਡਲਾਈਨਸ ਜਿੰਨੇ ਵੱਡੇ ਆਫੀਸਰਸ ਨੇ ਉਹਨਾਂ ਨੇ ਪੜ੍ਹੀਆਂ ਨਹੀਂ ਹੈਗੀਆਂ, ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈਗੀਆਂ, ਭਾਵੇਂ ਇਲੈਕਸ਼ਨ ਕਮਿਸ਼ਨ ਇੱਥੋਂ ਦੇ ਮੁੱਖ ਚੋਣ ਆਫੀਸਰ।
ਬਿਲਕੁਲ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ, ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਉੱਤੇ ਕੁਝ ਨਹੀਂ ਹੈਗਾ। ਜਦੋਂ ਵੀ ਕੋਡ ਆਫ ਕੰਡਕਟ ਸਾਰੇ ਉਹਨਾਂ ਨੇ ਆਪਣੀਆਂ ਟਰਮਸ ਐਂਡ ਕੰਡੀਸ਼ਨਸ ਬਹੁਤ ਹੀ ਕਲੀਅਰਲੀ 7-8 ਪੇਜ ਦੀ ਨੋਟੀਫਿਕੇਸ਼ਨ ਹੈਗੀ, ਜੋ ਹੁਣ ਦੁਬਾਰਾ ਜੋ ਵੀ ਉਹਦੇ 'ਚ ਅਮੈਂਡਮੈਂਟ ਸੀਗੀਆਂ ਉਹ ਕਰਕੇ 2023 'ਚ ਉਹਨਾਂ ਨੇ ਦੁਬਾਰਾ ਕੱਢੀ ਹੈ। ਪਰ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਉਹ ਪੂਰੀ ਤਰ੍ਹਾਂ ਦੇ ਜੇ ਇਲੈਕਸ਼ਨ ਕਰਾਉਣੀ ਹੈ, ਫੇਅਰ ਇਲੈਕਸ਼ਨਸ ਕਰਾਉਣੀ ਹੈ, ਫੇਅਰ ਇਲੈਕਸ਼ਨਸ ਦੇ ਬਾਵਜੂਦ ਜੋ ਵੀ ਸਿਕਿਉਰਿਟੀ ਰੀਜ਼ਨਸ ਤੁਸੀਂ ਸਾਰੇ ਦੇਖਣੇ ਆ ਪੂਰੀ ਸਟੇਟ ਦੇ ਵਿੱਚ, ਉਹ ਇੱਕ ਗਾਈਡਲਾਈਨਸ ਦੇ ਅਕੋਰਡਿੰਗ ਚੱਲਣੇ ਚਾਹੀਦੇ ਜੋ ਅੱਜ ਦੀ ਤਰੀਕ 'ਚ ਨਹੀਂ ਚੱਲ ਰਹੇ।
ਜਿਸ ਤਰੀਕੇ ਨਾਲ ਸਰ ਨੇ ਵੀ ਕਿਹਾ ਕਿ ਇਹ ਦਬਕਾ ਮਾਰਦੇ ਆ, ਕਹਿ ਦਿੰਦੇ ਆ, ਕਿਉਂਕਿ ਆਮ ਤੌਰ ਤੇ ਕਈ ਜਿਵੇਂ ਪਿੰਡਾਂ ਦੇ ਵਿੱਚ, ਢਾਣੀਆਂ ਦੇ ਵਿੱਚ ਬੈਠੇ ਹੁੰਦੇ ਨੇ, ਉਹਨਾਂ ਨੂੰ ਇਹ ਹੋ ਜਾਂਦਾ ਕਿ ਚਲੋ ਕੋਈ ਗੱਲ ਨਹੀਂ, ਕਿਉਂ ਮੱਥਾ ਮਾਰਨਾ ਕਿਸੇ ਨਾਲ, ਅਸੀਂ ਜਾ ਕੇ ਜਮ੍ਹਾਂ ਹੀ ਕਰਾ ਆਉਂਦੇ ਹਾਂ ਕਿ ਮਹੀਨਾ 2 ਮਹੀਨੇ ਇਲੈਕਸ਼ਨ ਹੈਗੀ ਆ, ਉਦੋਂ ਫਿਰ ਬਾਅਦ ਫਿਰ ਇਲੈਕਸ਼ਨਾਂ ਦਾ ਟਾਈਮ ਬਣ ਜਾਂਦਾ, ਇਸ ਤਰੀਕੇ ਨਾਲ ਚੱਲਦਾ ਰਹਿੰਦਾ। ਫਿਰ ਉਹਨਾਂ ਨੂੰ ਸੌਖੇ ਸ਼ਬਦਾਂ ਦੇ ਵਿੱਚ ਕਿਵੇਂ ਸਮਝਾ ਸਕਦੇ ਹਾਂ ਕਿ ਜੇ ਅਗਰ ਤੁਹਾਨੂੰ ਕੋਈ ਪੁਲਿਸ ਵਾਲਾ ਫੋਨ ਕਰਦਾ ਤਾਂ ਉਹਨਾਂ ਨਾਲ ਕਿਵੇਂ ਗੱਲਬਾਤ ਕੀਤੀ ਜਾ ਸਕਦੀ ਹੈ ਕਾਨੂੰਨਨ ਤੌਰ ਤੇ?
ਬਿਲਕੁਲ, ਜਿਹੜੇ ਬੰਦੇ ਨੂੰ ਨਹੀਂ ਪਤਾ ਉਹ ਵਿਚਾਰਾ ਡਰਦਾ ਮਾਰਾ ਹੀ ਅੱਜ ਦੀ ਤਰੀਕ 'ਚ ਕਰਵਾ ਦਿੰਦਾ। ਬਟ ਉਹਨਾਂ ਵਾਸਤੇ ਇੱਕ ਰਾਹ ਇਹ ਹੈ ਕਿ ਜੇ ਕੋਈ ਤੁਹਾਨੂੰ ਪੁਲਿਸ ਆਫੀਸ਼ੀਅਲ ਫੋਨ ਕਰਦਾ ਤੇ ਤੁਹਾਨੂੰ ਦਬਕਾ ਮਾਰਦਾ ਕਿ ਹਾਂ ਤੁਸੀਂ ਇਦਾਂ ਕਰਾ ਦਿਓ, ਨਹੀਂ ਤਾਂ ਤੁਹਾਡਾ ਲਾਇਸੈਂਸ ਕੈਂਸਲ ਕਰ ਦਿਆਂਗੇ, ਆਹ ਕਰ ਦਿਆਂਗੇ, ਪਰਚਾ ਦੇ ਦਿਆਂਗੇ, ਉਹਦੇ ਵਾਸਤੇ ਇਹ ਹੈ ਕਿ ਉਸ ਬੰਦੇ ਦਾ ਨਾਮ ਨੋਟ ਕਰੋ, ਉਹਨਾਂ ਨੂੰ ਬਕਾਇਦਾ ਪੁੱਛੋ ਕਿ ਤੁਸੀਂ ਜੀ ਕਿਸ ਥਾਣੇ ਤੋਂ ਬੋਲ ਰਹੇ ਹੋ, ਕੌਣ ਬੋਲ ਰਹੇ ਹੋ, ਉਹਨਾਂ ਦਾ ਫੋਨ ਨੰਬਰ ਨੋਟ ਕਰੋ, ਉਹਨਾਂ ਦਾ ਟਾਈਮ ਨੋਟ ਕਰੋ। ਉਹ ਟਾਈਮ ਨੋਟ ਕਰਕੇ ਤੁਸੀਂ ਉਹ ਚੀਜ਼ਾਂ ਸਾਰੀਆਂ ਨੋਟ ਕਰਕੇ ਇੱਕ ਰਾਹ ਹੈਗਾ ਕਿ ਆਪਾਂ ਹਾਈ ਕੋਰਟ ਰਿਟ ਪਾ ਸਕਦੇ ਹਾਂ ਤੇ ਉਹਦੇ ਨਾਲ ਸਾਨੂੰ ਰਿਲੀਫ ਮਿਲ ਸਕਦਾ ਉਸ ਚੀਜ਼ ਤੇ ਕਿ ਇਹ ਬਿਲਕੁਲ ਗਾਈਡਲਾਈਨਸ ਦੇ ਅਗੇਂਸਟ ਜਾ ਰਹੇ ਨੇ ਤੇ ਸਾਨੂੰ ਦਬਕਾ ਮਾਰਦੇ, ਜੇ ਅਸੀਂ ਨਹੀਂ ਕਰਵਾਉਂਦੇ ਤਾਂ ਸਾਨੂੰ ਇਹ ਕਹਿੰਦੇ ਨੇ ਪਰਚਾ ਦੇ ਦਿਆਂਗੇ। ਤੇ ਇਸ ਚੀਜ਼ ਲਈ ਬਚਣ ਲਈ ਹਾਈ ਕੋਰਟ ਦੇ ਰਾਹ ਹਮੇਸ਼ਾ ਖੁੱਲ੍ਹਾ ਹੈ।
ਇਹ ਹਾਈ ਕੋਰਟ ਹੀ ਜਾਣਾ ਪਏਗਾ ਜਾਂ ਡਿਸਟ੍ਰਿਕਟ ਕੋਰਟ ਦੇ ਵਿੱਚ ਵੀ ਕੇਸ ਕਰ?
ਨਹੀਂ, ਇਹ ਹਾਈ ਕੋਰਟ, ਇਹ ਰਿਟ ਜਿਹੜੀ ਜੂਰਿਸਡਿਕਸ਼ਨ ਹੈਗੀ ਹੈ ਸਿਰਫ ਹਾਈ ਕੋਰਟ ਕੋਲ ਹੈ। ਇਹ ਸਾਨੂੰ ਹਾਈ ਕੋਰਟ ਹੀ ਸਿੱਧਾ ਆਉਣਾ ਪੈਂਦਾ ਤੇ ਉਹਦੇ ਲਈ ਸਾਨੂੰ ਹਾਈ ਕੋਰਟ ਆ ਕੇ ਰਿਟ ਫਾਈਲ ਕਰਨੀ ਪੈਂਦੀ ਹੈ ਵੀ ਜੋ ਵੀ ਇਹ ਕਾਨੂੰਨ ਦੀ ਉਲੰਘਣਾ ਕਰ ਰਹੇ ਹੈ, ਇਹਦੇ ਤੋਂ ਸਾਡਾ ਬਚਾਅ ਹੋ।
ਬਿਲਕੁਲ। ਸਰ, ਹੁਣ ਤੱਕ ਤੁਹਾਡੇ ਨਾਲ ਕਿਸੇ ਨੇ ਰਾਬਤਾ ਕੀਤਾ, ਜਿਹੜੀਆਂ ਚੀਜ਼ਾਂ ਹੋਈਆਂ ਨੇ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਸਾਨੂੰ ਵੀ ਕਿਸੇ ਪਾਸੇ ਰਾਹ ਪਾਓ ਕਿ ਸਾਨੂੰ ਖਤਰਾ ਹੈ, ਸਾਨੂੰ ਕੋਈ ਥ੍ਰੈਟ ਹੈ, ਕਿਉਂਕਿ ਕਈ ਵਾਰ ਅਜਿਹੀਆਂ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ, ਮੇਰੇ ਹਾਈ ਕੋਰਟ ਦੇ ਐਡਵੋਕੇਟ ਸੀ, ਕਈ ਕੁਲੀਗ ਨੇ, ਹੋਰ ਵੀ ਕਈ ਜਣੇ ਇੱਥੇ ਮੈਨੂੰ ਆਪਣੇ ਨੇਬਰਹੁੱਡ 'ਚ ਨੇ, ਜਿਨ੍ਹਾਂ ਨੇ ਮੈਨੂੰ ਪੁੱਛਿਆ ਕਿ ਤੁਹਾਡਾ ਉਦੋਂ ਹਾਈ ਕੋਰਟ ਤੁਸੀਂ ਫਾਈਲ ਕੀਤਾ ਸੀ, ਉਹ ਨਿਊਜ਼ ਟ੍ਰਿਬਿਊਨ ਦੇ ਵਿੱਚ ਨਿਊਜ਼ ਵੀ ਲੱਗੀ ਸੀ ਉਹਦੇ ਬਾਰੇ ਵੀ ਇਹਨਾਂ ਨੇ ਹਾਈ ਕੋਰਟ ਇਹ ਫਾਈਲ ਕੀਤਾ ਹੈਗਾ, ਤੇ ਉਹ ਮੇਰੇ ਕੋਲੋਂ ਗਏ ਪੁੱਛਦੇ ਹੈਗੇ ਕਿਵੇਂ ਆ, ਤੇ ਮੈਂ ਉਹਨਾਂ ਨੂੰ ਜਿਹੜੀਆਂ ਲੇਟੈਸਟ ਇੰਸਟਰਕਸ਼ਨਸ ਨੇ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਉਹਦੀ ਕਾਪੀ ਦਿੰਦਾ ਹੈਗਾ। ਹੁਣ ਜੱਜਮੈਂਟ ਆ ਗਈ ਇਲਾਹਾਬਾਦ ਹਾਈ ਕੋਰਟ ਦੀ ਲਖਨਊ ਬੈਂਚ ਦੀ, ਉਹ ਵੀ ਹੁਣ ਮੈਂ ਕਾਪੀ ਦਿੱਤੀ ਹੈਗੇ ਵੀ you are not required to deposit, ਕਿਉਂਕਿ ਤੁਹਾਡਾ ਕਲੀਨ ਰਿਕਾਰਡ, ਜਿਹਦਾ ਕਲੀਨ ਰਿਕਾਰਡ ਹੈਗਾ ਉਹਨੂੰ ਡਿਪੋਜ਼ਿਟ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਸਿਰਫ ਬੈਕਗਰਾਉਂਡ ਜਿਨ੍ਹਾਂ ਦੀ ਮਾੜੀ ਹੈ, ਜਿਹੜੇ ਬੇਲ ਤੇ ਨੇ ਜਾਂ ਜਿਹੜੇ ਕ੍ਰਿਮੀਨਲ ਐਂਟੀਸੀਡੈਂਟਸ ਨੇ ਜਾਂ ਜਿਹੜੇ ਰਾਇਟਿੰਗ ਦੇ ਵਿੱਚ ਅੱਗੇ ਕਿਤੇ ਇਲੈਕਸ਼ਨ ਦੇ ਵਿੱਚ ਇਨਵੋਲਵ ਹੋਏ ਹੈਗੇ ਆ, ਉਹਨਾਂ ਦੇ ਬਾਰੇ।
ਸਰ, ਇਹ ਮੈਂ ਇਹ ਤੁਹਾਡੇ ਤੋਂ ਸ਼ਬਦ ਲਵਾਂਗੇ ਸੌਖੇ ਸ਼ਬਦਾਂ ਵਿੱਚ, ਕਿਉਂਕਿ ਕਈ ਪਿੰਡਾਂ ਵਾਲੇ ਹੁੰਦੇ ਨੇ ਆਪਣੇ, ਉਹਨਾਂ ਨੂੰ ਕਈਆਂ ਨੂੰ ਨਹੀਂ ਸਮਝ ਲੱਗਦੀ ਕਿ ਕੀ ਕਹਿਣਾ ਚਾਹੁੰਦੇ ਨੇ। ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੋ, ਅਗਰ ਜੇ ਇਹ ਚੀਜ਼ਾਂ ਹੁੰਦੀਆਂ ਨੇ ਕਿਸ ਤਰੀਕੇ ਨਾਲ ਚੱਲਿਆ ਜਾ ਸਕਦਾ।
ਇਹਦਾ ਇਹ ਹੈਗਾ ਵੀ ਜਿਹੜੇ ਬੰਦੇ ਜ਼ਮਾਨਤ ਤੇ ਆਏ ਹੋਏ ਕਿਸੇ ਕੇਸ ਦੇ ਵਿੱਚ, ਜਾਂ ਜਿਨ੍ਹਾਂ ਦੇ ਖਿਲਾਫ ਕੋਈ ਕੇਸ ਹੈਗਾ, ਜਾਂ ਜਿਨ੍ਹਾਂ ਨੇ ਕਿਤੇ ਹੁੱਲੜਬਾਜੀ ਇਲੈਕਸ਼ਨਾਂ 'ਚ ਕੀਤੀ ਹੈਗੀ ਆ, ਉਹਨਾਂ ਤੋਂ ਹੀ ਉਹਨਾਂ ਦੇ ਅਸਲਾ ਜਿਹੜਾ ਹੈਗਾ ਉਹ ਸਕਰੀਨਿੰਗ ਕਮੇਟੀ ਜਿਹੜੀ ਹੈਗੀ ਆ ਉਹ ਉਹਨਾਂ ਦੇ ਕੋਲੋਂ ਆਰਡਰ ਕਰਵਾ ਕੇ ਡੀਐਮ ਕੋਲੋਂ ਤੇ ਉਹ ਉਹਨਾਂ ਕੋਲੋਂ ਡਿਪੋਜ਼ਿਟ ਕਰਾ ਸਕਦੀ ਹੈ। ਜਿਹੜੇ ਬੰਦੇ ਦਾ ਕਲੀਨ ਰਿਕਾਰਡ ਹੈਗਾ, ਉਹ ਜਿਹਦੇ ਖਿਲਾਫ ਅੱਜ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ, ਕਲੀਨ ਰਿਕਾਰਡ ਹੈਗਾ, ਉਹਨੂੰ ਉਹਦਾ ਵੈਪਨ ਡਿਪੋਜ਼ਿਟ ਕਰਾਉਣਾ ਇੱਕ ਗਲਤ ਗੱਲ ਹੈਗੀ ਆ। ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਲੇਟੈਸਟ ਇੰਸਟਰਕਸ਼ਨਸ ਤੇ ਆਪਣੇ ਹਾਈ ਕੋਰਟ ਦੀਆਂ ਜੱਜਮੈਂਟਸ, ਜਾਂ ਹੁਣ ਬੰਬੇ ਹਾਈ ਕੋਰਟ ਦੀ ਪਹਿਲੀ ਇੱਕ 2009 ਦੀ ਜੱਜਮੈਂਟ ਹੈਗੀ ਆ, ਹੁਣ 2024 ਦੀ ਲਖਨਊ ਦੀ ਬੈਂਚ ਦੀ ਆ ਗਈ ਹੈਗੀ ਆ, ਇਹ ਹੀ ਕਹਿੰਦੀਆਂ ਨੇ ਕਿ ਜਿਹੜਾ ਬੰਦਾ ਕਲੀਨ ਰਿਕਾਰਡ ਵਾਲਾ ਹੈ, ਉਹਦੇ ਕੋਲੋਂ ਨਹੀਂ ਕਰਾਉਣਾ ਚਾਹੀਦਾ ਹੈਗਾ। ਇਹ ਸਕਰੂਟਨੀ ਕਮੇਟੀ ਹੀ ਵੇਖੇਗੀ ਕਿਹਦੇ ਕੋਲੋਂ ਕਰਾਉਣਾ, ਕਿਹਦੇ ਕੋਲੋਂ ਨਹੀਂ ਕਰਾਉਣਾ। ਬਲੈਂਕਟ ਆਰਡਰ ਜਿਹੜਾ ਹੈਗਾ, ਇਹ ਗਲਤ ਹੈਗਾ।
ਇਸ ਦੇ ਵਿੱਚ ਪੰਜਾਬ ਸਰਕਾਰ ਆਪਣਾ ਸਮਾਂ ਬਚਾ ਰਹੀ ਹੈ ਜਾਂ ਫਿਰ ਜੇ ਇਸ ਨੂੰ ਕਰਨਾ ਚਾਹਣਗੇ ਕਿ ਇਲੈਕਸ਼ਨ ਜਦੋਂ ਤੱਕ ਹੈਗੇ, 4 ਜੂਨ ਨੂੰ ਰਿਜ਼ਲਟ ਆਣਾ, ਉਸ ਤੋਂ ਪਹਿਲਾਂ ਪਹਿਲਾਂ ਇਹ ਕਰ ਨਹੀਂ ਪਾਣਗੇ ਕਿ ਕੁਝ ਹਫ਼ਤਿਆਂ ਦੇ ਵਿੱਚ, ਦਿਨਾਂ ਦੇ ਵਿੱਚ ਇਹ ਹੋ ਜਾਏਗਾ?
ਨਹੀਂ, ਇਹ ਤਾਂ ਜੇ ਦੇਖੋ ਜੀ, ਮੋਹਾਲੀ ਦੇ ਵਿੱਚ ਮੈਂ ਦੇਖਿਆ ਹੈਗਾ 900 9000 ਲਾਇਸੈਂਸ ਹੈ ਜੀ ਤੇ 20 ਥਾਣੇ ਨੇ, ਤੇ ਰਫਲੀ ਐਵਰੇਜ ਲਾਈਏ ਤੇ 450 ਲਾਇਸੈਂਸ ਇੱਕ ਥਾਣੇ ਕੋਲ ਆਇਆ, ਠੀਕ ਹੈ ਜੀ। ਤੇ ਹਰ ਥਾਣੇ ਕੋਲ ਰਿਕਾਰਡ ਹੁੰਦਾ ਇਹ ਬੰਦੇ ਦਾ ਵੀ ਇਹ ਬੰਦਾ ਦਾ ਕੀ ਹੈਗਾ, ਕਿੱਦਾਂ ਦੀ ਇਹਦੀ ਬੈਕਗਰਾਉਂਡ ਹੈ। ਉਹਨਾਂ ਨੇ ਤੇ ਲਿਸਟ ਬਣਾ ਕੇ ਕਮੇਟੀ ਨੂੰ ਹੀ ਦੇਣੀ ਹੈ ਇੱਕ। ਥਾਣੇ ਵਾਲੇ 2 ਦਿਨ 'ਚ ਲਿਸਟ ਦੇ ਦੇਣਗੇ ਤੇ ਅੱਗੇ ਸਕਰੂਟਨੀ ਕਮੇਟੀ ਨੇ 2 ਦਿਨ 'ਚ ਵੇਖ ਕੇ ਆਪਣੇ 4 ਦਿਨ 'ਚ ਕੰਮ ਕਰ ਦੇਣਾ ਹੈਗਾ। ਪਰ ਇਹ ਆਪਣਾ ਕੰਮ ਬਚਾ ਰਹੇ ਆ ਨਾ ਜੀ, ਕਿ ਆਪਣੇ ਅਫਸਰ ਆਪਾਂ ਤਿੰਨ ਸੀਨੀਅਰ ਅਫਸਰ ਲੱਗ ਜਾਣਗੇ, ਉਹਨਾਂ ਨਾਲ ਸਟਾਫ ਵੀ ਲੱਗੂਗਾ, ਉਹਨਾਂ ਦੇ ਟਾਈਪਿਸਟ, ਸਟੈਨੋ ਐਰਾ ਵਗੈਰਾ ਲੱਗੂਗਾ, ਤੇ ਇਹਦੇ ਕਰਕੇ ਕੱਲ੍ਹ ਨੂੰ ਇਹਦੇ ਇਸ ਕੰਮ 'ਚ ਪੈਣਾ, ਸਿੱਧਾ ਹੀ ਇੱਕ ਆਰਡਰ ਕਰ ਦਿਓ ਜੀ ਸਾਰਿਆਂ ਨੂੰ, ਡਿਪੋਜ਼ਿਟ ਬਲੈਂਕਟ ਆਰਡਰ ਕਰ ਦਿਓ, ਜਿਹੜਾ ਕਿ ਇਲੀਗਲ ਹੈਗਾ। ਤੇ ਬਲੈਂਕਟ ਆਰਡਰ ਜਿਹੜਾ ਹੈਗਾ ਵੀ ਇੱਕੋ ਹੀ ਆਰਡਰ ਦੇ ਨਾਲ ਸਾਰੇ ਜ਼ਿਲ੍ਹੇ ਨੂੰ ਕਹਿ ਦਿਓ ਜੀ ਅਸਲਾ ਜਮ੍ਹਾਂ ਕਰਾਓ, ਇੱਕ ਇਹ ਬੜਾ ਗਲਤ ਆਰਡਰ ਹੈਗਾ, ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਗਾਈਡਲਾਈਨਸ ਦੇ ਅਗੇਂਸਟ ਹੈਗਾ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬਿਲਕੁਲ ਨਹੀਂ ਕਹਿੰਦੀ ਇਹ ਵੀ ਸਾਰਿਆਂ ਕੋਲੋਂ ਕਰਾਉਣੇ ਹੈਗੇ ਆ।
ਜੀ ਬਿਲਕੁਲ, ਬਹੁਤ ਸ਼ੁਕਰੀਆ ਸਰ ਸਮਾਂ ਦੇਣ ਦੇ ਲਈ। ਤਾਂ ਤੁਹਾਨੂੰ ਸਿੱਧੇ ਤੌਰ ਤੇ ਦੱਸ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ, ਉਹਨਾਂ ਦੇ ਮੁਤਾਬਿਕ ਇਹਨਾਂ ਨੇ ਰਿਟ ਪਟੀਸ਼ਨ ਪਾਈ, ਤਾਂ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ। ਇਹਨਾਂ ਨੇ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜੇ ਕੋਈ ਤੁਹਾਨੂੰ ਪੁਲਿਸ ਵਾਲਾ ਕਾਲ ਕਰਦਾ, ਜੇ ਕਹਿੰਦਾ ਕਿ ਅਸਲਾ ਜਮ੍ਹਾਂ ਕਰਵਾ ਜਾਓ, ਅਗਰ ਜੇ ਤੁਹਾਡਾ ਕੋਈ ਕ੍ਰਿਮੀਨਲ ਬੈਕਗਰਾਉਂਡ ਨਹੀਂ ਹੈਗਾ ਤਾਂ ਤੁਸੀਂ ਉਸ ਨੂੰ ਦੱਸ ਸਕਦੇ ਹੋ ਕਿ ਇਲੈਕਸ਼ਨ ਕਮਿਸ਼ਨ ਇਹ ਕਹਿੰਦਾ, ਤੁਸੀਂ ਇਸ ਤਰੀਕੇ ਨਾਲ ਨਹੀਂ ਕਹਿ ਸਕਦੇ। ਅਗਰ ਜੋ ਕਹਿੰਦੇ ਨੇ ਤਾਂ ਉਹਨਾਂ ਦਾ ਸਮਾਂ, ਟਾਈਮ, ਨਾਮ ਸਾਰਾ ਕੁਝ ਨੋਟ ਕਰ ਲਓ, ਥਾਣਾ ਨੋਟ ਕਰ ਲਓ। ਤਾਂ ਇਹ ਬਹੁਤ ਚੰਗੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਈ ਹੈ। ਅਗਰ ਜੇ ਕਿਸੇ ਨੂੰ ਕੋਈ ਡਰ ਹੈ, ਦਿੱਕਤ ਹੈ, ਤਾਂ ਹਾਈ ਕੋਰਟ ਦੇ ਦਰਵਾਜ਼ੇ ਖੁੱਲ੍ਹੇ ਨੇ, ਉੱਥੇ ਪਹੁੰਚ ਕੇ ਗੱਲਬਾਤ ਕੀਤੀ ਜਾ ਸਕਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।